ਬੋਲੇ ਸੋ ਨਿਹਾਲ।
ਕੈਮਰੇ ਕਾਲਾ, ਕੈਮਰੇ ਕਾਲਾ, ਕੈਮਰੇ ਜੀ।
ਬੋਲੇ ਸੋ ਨਿਹਾਲ।
ਇਹ ਪ੍ਰੋਜੈਕਟ 386325 ਇਹ ਮਤਲਬ ਕਿ ਆਪਣੇ ਸਰਹੰਦ ਫੀਡਰ ਤੋਂ ਮੋਘਾ ਲਾ ਕੇ ਤੇ ਪਾਈਪਾਂ ਰਾਹੀਂ ਕਿਸਾਨਾਂ ਨੂੰ ਪਾਣੀ ਪਹੁੰਚਾਇਆ, ਜਿਹੜਾ ਕਿ ਪਾਣੀ ਜਿਹੜਾ ਪਹਿਲੇ ਵਾਲਾ ਮੋਘਾ ਸੀ ਉਹ ਇਹਨਾਂ ਦਾ ਪਾਣੀ ਨਹੀਂ ਸੀ ਕੱਢਦਾ। ਇਹ ਲੈਵਲ ਸਾਰੇ ਚੈੱਕ ਕਰਕੇ ਵਧੀਆ ਮਤਲਬ ਕਿ ਇਹਨਾਂ ਨੂੰ ਪਾਣੀ ਲਾਇਆ, ਜਿਹਦੇ ਕਿ ਲਗਭਗ 1400 ਏਕੜ ਤੋਂ ਵੱਧ ਰਕਬੇ ਨੂੰ ਪਾਣੀ ਦਿੱਤਾ। 300-400, 300 ਦੇ ਕੋਲੇ ਮਤਲਬ ਕਿ ਜ਼ਿਮੀਂਦਾਰ ਆ, ਉਹਨਾਂ ਨੂੰ ਇਹ ਫਾਇਦਾ ਹੋਇਆ। ਇਹਦੇ ਵਿੱਚ ਇੱਕ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਵੱਲੋਂ ਇੱਕ ਜਿਹੜਾ ਵਧੀਆ ਉਪਰਾਲਾ ਕੀਤਾ ਗਿਆ, ਉਹਦੇ ਵਿੱਚ ਇਹ ਸੀਗਾ ਵੀ ਪਹਿਲਾਂ ਜਿਹੜੀ ਪਾਈਪਲਾਈਨ ਸੀ ਆਪਣੀ ਉਹ 90 10 10% ਆਪਾਂ ਜ਼ਿਮੀਂਦਾਰਾਂ ਤੋਂ ਲਈਦਾ ਸੀ। ਇਹਦੇ 'ਚ ਇਹ ਜਿਹੜਾ ਹੁਣ 10% ਲੈਣਾ ਵੀ ਬੰਦ ਕਰਤਾ, 100% ਤੇ ਹੀ ਜ਼ਿਮੀਂਦਾਰਾਂ ਦਾ ਇਹ ਕੰਮ ਪੂਰਾ ਕਰਾਇਆ।
ਕਿੰਨੀ ਲਾਗਤ ਨਾਲ?
ਇਹਦੇ 20 ਲੱਖ ਰੁਪਏ ਦੇ ਕੋਲੇ ਲਾਗਤ ਆਈ ਹੈ ਜੀ।
ਆਜੋ ਆਜੋ ਕੋਈ ਨਾ।
ਮੰਤਰੀ ਸਾਹਿਬ, ਪਹਿਲਾਂ ਤਾਂ ਅੱਜ ਸ਼ਹੀਦ ਆਜ਼ਮ ਭਗਤ ਸਿੰਘ ਦਾ ਜਨਮ ਦਿਹਾੜਾ ਹੈਗਾ, ਉਸ ਨੂੰ ਲੈ ਉਸ ਜਨਮ ਦਿਹਾੜੇ ਦੇ ਉੱਤੇ ਜਿਹੜਾ ਅੱਜ ਅਸੀਂ ਨਵੇਂ ਮੋਘੇ ਦਾ ਉਦਘਾਟਨ ਕੀਤਾ ਹੈਗਾ, ਕਿਸ ਤਰ੍ਹਾਂ ਦੇਖਦੇ ਹੋ, ਕਿੰਨੇ ਲੋਕਾਂ ਨੂੰ ਲਾਭ ਮਿਲੂਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਜਿਨ੍ਹਾਂ ਨੇ ਸਾਨੂੰ ਅੱਜ ਆਜ਼ਾਦ ਹਵਾ ਲੈਣ ਦਾ ਮੌਕਾ ਦਿੱਤਾ ਹੈ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਔਰ ਉਹਨਾਂ ਦੇ ਅਨੇਕਾਂ ਸਾਥੀਆਂ ਨੇ ਆਪਣੀਆਂ ਜਾਨਾਂ ਵਾਰ ਕੇ ਦੇਸ਼ ਨੂੰ ਆਜ਼ਾਦ ਕਰਾਇਆ, ਤਾਂ ਅਸੀਂ ਉਹਦੇ ਵਿੱਚ ਨਵਾਂ ਸੰਵਿਧਾਨ, ਉਸ ਅਧੀਨ ਸਾਡੀਆਂ ਹੀ ਸਰਕਾਰਾਂ ਬਣੀਆਂ। ਉਸ ਦਿਨ ਤੇ ਸਾਰੇ ਅਸੀਂ ਆਪਣੇ ਸ਼ਹੀਦ ਨੂੰ ਯਾਦ ਕਰਦੇ ਹਾਂ, ਉਹਨਾਂ ਨੂੰ ਪ੍ਰਣਾਮ ਕਰਦੇ ਹਾਂ।
ਅੱਜ ਜਿਹੜੀ ਉਹਨਾਂ ਦੇ ਦਿਨ ਤੇ ਇਹ ਦਿਨ ਸਾਡੇ ਪੰਜਾਬਾ ਪਿੰਡ ਦਾ ਇੱਕ ਬਹੁਤ ਲੰਮੇ ਸਮੇਂ ਤੋਂ ਇਹਨਾਂ ਸਾਡੇ ਪਿੰਡ ਵਾਸੀਆਂ ਦੀ, ਕਿਸਾਨ ਭਰਾਵਾਂ ਦੀ ਬੜੀ ਵੱਡੀ ਮੰਗ ਸੀ ਕਿ ਮੋਘੇ ਦੀ, ਮੇਰਾ ਖਿਆਲ ਇਹ 15 ਸਾਲਾਂ ਤੋਂ ਗੱਲ ਅੜੀ ਸੀ, ਤੋ ਇਸ ਨੂੰ ਨਵਾਂ ਮੋਘਾ ਲਾ ਕੇ ਨਾਲ ਹੀ ਜਿਹੜਾ ਇਹਦਾ ਨੰਬਰ ਹੈਗਾ 386325 ਆਰ ਤੇ ਨਾਲ ਜਿਹੜੇ ਇਹਦੇ 'ਚ 246 ਜ਼ਿਮੀਂਦਾਰ ਇਹਦੇ ਲਾਭਪਾਤਰੀ ਹੈ, ਕੋਈ 1400 ਏਕੜ ਇਹਦੇ 'ਚ ਰਕਬਾ ਹੈ। 20 ਲੱਖ ਰੁਪਈਆ ਲਾ ਕੇ ਇਹਨਾਂ ਦੀ ਜਿਹੜੀ ਅਸੀਂ ਲੰਬਾਈ ਇਹਦੀ ਤਕਰੀਬਨ 1 ਕਿਲੋਮੀਟਰ ਤੋਂ ਥੋੜ੍ਹੀ ਜਿਹੀ ਅੱਗੇ ਹੈ, ਉਹਦੇ 'ਤੇ ਪਾਈਪਾਂ ਪਵਾ ਕੇ ਜ਼ਿਮੀਂਦਾਰ ਭਰਾਵਾਂ ਲਈ ਬਹੁਤ ਵੱਡੀ ਸਹੂਲਤ ਆ, ਕਿਉਂਕਿ ਖੇਤੀ ਪਾਣੀ ਨਾਲ ਹੁੰਦੀ ਹੈ। ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਸਰਕਾਰ ਆਉਣ 'ਤੇ ਜ਼ਿਮੀਂਦਾਰ ਭਰਾਵਾਂ ਨੂੰ ਕਿਹਾ ਗਿਆ ਸੀ ਕਿ ਅਸੀਂ ਵੱਧ ਤੋਂ ਵੱਧ ਨਹਿਰੀ ਪਾਣੀ ਦੇਣ ਦੇ ਯਤਨ ਕਰਾਂਗੇ, ਤੇ ਇਹ ਖੁਸ਼ੀ ਦੀ ਗੱਲ ਹੈ ਕਿ ਜਿਹੜਾ ਕਦੇ 30% ਪਾਣੀ ਵੀ ਨਹੀਂ ਪੰਜਾਬ ਵਿੱਚ ਵਰਤਿਆ ਜਾਂਦਾ ਸੀ, ਉਹ ਨਹਿਰਾਂ, ਮੋਘੇ ਔਰ ਪਾਈਪਾਂ ਜਿਹੜੇ ਸੂਏ, ਕੱਸੀਆਂ, ਖਾਲੇ ਸਭ ਉਹਨਾਂ ਦੇ ਨਵੇਂ ਬਣਾਉਣ ਤੇ ਇਹਦੇ ਨਾਲ ਅਸੀਂ 65% ਤੋਂ ਵੱਧ ਜਿਹੜਾ ਹੁਣ ਆਪਣਾ ਪਾਣੀ ਵਰਤਣ ਲੱਗ ਗਏ ਪੰਜਾਬ ਦੇ।
ਦੂਸਰੇ ਪਾਸੇ ਜੇ ਅੱਗੇ ਗੱਲ ਕਰੀਏ, ਜਿਹੜੇ ਪਰਾਲੀ ਨੂੰ ਜਲਾਉਣ ਲਈ ਜਿਹੜੇ ਹੈਗੇ ਹੁਣ ਫਿਰ ਜਿਹੜਾ ਹੈਗਾ ਸਖਤੀ ਵਰਤੀ ਗਈ ਹੈਗੀ ਆ, ਕਿਸਾਨ ਲਗਾਤਾਰ ਫਿਰ ਪਰਾਲੀ ਜਲਾ ਰਹੇ ਆ।
ਸੁਪਰੀਮ ਕੋਰਟ ਬਹੁਤ ਸਖਤ ਹੋਏ ਆ, ਕਿਉਂਕਿ ਜੇ ਮੈਂ ਕਹਾਂ ਉੱਥੇ ਵਕੀਲ ਵਗੈਰਾ ਤੇ ਉਹ ਵੀ ਵੱਡੇ ਵੱਡੇ ਲੋਕ ਆ, ਉਹ ਹਰ ਇੱਕ ਗੱਲ ਨੂੰ ਸ਼ਾਇਦ ਗਰਾਊਂਡ ਤੱਕ ਨਹੀਂ ਜਾਣ ਦਿੰਦੇ। ਜ਼ਿਮੀਂਦਾਰ ਭਰਾ ਜਿਹੜੇ, ਕਿਸਾਨ ਕਦੇ ਵੀ ਜ਼ਮੀਨ ਨੂੰ ਅੱਗ ਨਹੀਂ ਲਾਉਣਾ ਚਾਹੁੰਦਾ, ਉਹ ਮਾਂ ਸਮਝਦਾ ਤੇ ਮਾਂ ਨੂੰ ਕਦੇ ਵੀ ਕੋਈ ਜ਼ਖਮ ਦੇਣਾ ਤੇ ਦੁੱਖ ਦੇਣਾ ਕਿਸੇ ਔਲਾਦ ਦਾ ਨਹੀਂ ਹੁੰਦਾ, ਤੇ ਜ਼ਿਮੀਂਦਾਰ ਕਦੇ ਵੀ ਨਹੀਂ ਚਾਹੁੰਦਾ। ਕਿਸੇ ਵੇਲੇ ਮਜਬੂਰੀਆਂ ਸੀ ਉਦੋਂ, ਕਿਉਂਕਿ ਅਗਲੀ ਫਸਲ ਦੀ ਬਜਾਂਦ ਕਰਨੀ ਹੁੰਦੀ ਸੀ, ਉਹਦੇ ਲਈ ਹੌਲੀ ਹੌਲੀ ਸਰਕਾਰ ਨੇ ਜਿਹੜੇ ਜ਼ਿਮੀਂਦਾਰ ਭਰਾਵਾਂ ਦੀ ਬਾਂਹ ਫੜੀ ਹੈ। ਕੋਈ 1,84,000 ਦੇ ਜਿਹੜੇ ਸਾਡੀ ਮਸ਼ੀਨਾਂ ਜਿਹੜੀਆਂ, ਜਿਹਦੇ 'ਚ ਬੀਜਣ ਵਾਲੀਆਂ, ਉਹਨੂੰ ਸਾਂਭਣ ਵਾਲੀਆਂ, ਉਹਨੂੰ ਉਹਦੇ ਕਟਰ, ਉਹਦੇ ਮਲਚਰ ਬਹੁਤ ਸਾਰੀਆਂ ਹੈਗੀਆਂ, ਉਹ ਦਿੱਤੀਆਂ। ਇਸ ਵਾਰ ਵੀ ਅਸੀਂ 15,000 ਮਸ਼ੀਨਾਂ ਸੈਂਕਸ਼ਨ ਕੀਤੀਆਂ ਸੀ, ਜਿਹਦੇ ਚੋਂ ਤਕਰੀਬਨ 12,500 ਜ਼ਿਮੀਂਦਾਰ ਭਰਾਵਾਂ ਨੇ ਲੈ ਲਈਆਂ। ਮੈਂ ਤੁਹਾਨੂੰ ਦੱਸਾਂ ਕਿ ਪਿਛਲੀ ਵਾਰ ਅਸੀਂ 70% ਤੋਂ ਵੱਧ ਇਹਦੇ 'ਤੇ ਕੰਟਰੋਲ ਕਰ ਲਿਆ ਸੀ, ਇਸ ਵਾਰ ਅਸੀਂ 85-90% 'ਤੇ ਪਹੁੰਚਣ ਦੇ ਯਤਨ ਕਰਾਂਗੇ। ਆਉਣ ਵਾਲੇ ਸਮੇਂ 'ਚ ਜੇ ਫੈਕਟਰੀਆਂ ਵੀ ਲੱਗ ਜਾਣੀਆਂ ਤੇ ਸਾਡੀ ਪਰਾਲੀ ਲੋਕਾਂ ਦੇ ਕੰਮ ਆਉਣ ਲੱਗ ਜਾਣੀ। ਬਹੁਤ ਸਾਰੇ ਥਾਵਾਂ 'ਤੇ ਭੱਠਿਆਂ 'ਚ ਵੀ ਬਾਲੀ ਜਾ ਰਹੀ ਹੈ, ਪੈਲਟ ਬਣ ਰਹੇ ਹੈ, ਬਾਇਓਥਰਮਲ ਹੈ, ਹੁਣ ਚਾਰੇ ਦੇ ਲਈ ਵੀ ਇਹਦੇ ਵਿੱਚ ਕੁਛ ਤੱਤ ਨੇ, ਉਹਦੇ ਲਈ ਵੀ ਕੰਮ ਆਉਂਦੀ ਹੈ। ਸੋ ਇਹ ਹੌਲੀ ਹੌਲੀ ਇਸ ਪਰਾਲੀ ਦਾ ਮੁੱਲ ਪੈਣ ਲੱਗ ਜਾਣਾ। ਅਸੀਂ ਇਸ ਤੋਂ ਪੂਰੇ ਜਾਗਰੂਕ ਹੈ। ਸਾਰੇ ਸਾਡੇ ਕੈਂਪ ਲਾਏ ਜਾਂਦੇ ਆ, ਆਪਣੇ ਮਹਿਕਮੇ ਦੇ ਸਾਰੇ ਅਧਿਕਾਰੀਆਂ ਨੂੰ, ਕਰਮਚਾਰੀਆਂ ਨੂੰ ਹਦਾਇਤ ਹੁੰਦੀ ਆ ਕਿਸਾਨਾਂ ਨਾਲ ਇਸ ਗੱਲ ਤੇ ਰਾਬਤਾ ਤਾਲਮੇਲ ਰੱਖਣ ਕਿ ਆਪਾਂ ਅੱਗ ਲਾਉਣ ਨਾਲ ਕੋਈ ਫਾਇਦਾ ਨਹੀਂ ਹੁੰਦਾ, ਨੁਕਸਾਨ।
ਲਾਸਟ ਸਵਾਲ ਹੈਗਾ ਜਿਹੜਾ ਨਰਮੇ ਦੀ ਖਰੀਦ ਨੂੰ ਲੈ ਕੇ, ਜਿਹੜਾ ਸਰਕਾਰੀ ਖਰੀਦ ਜਿਹੜੀ 1 ਤਰੀਕ ਨੂੰ ਸ਼ੁਰੂ ਹੋਣੀ ਹੈ, ਹੁਣ ਪ੍ਰਾਈਵੇਟ ਜਿਹੜੇ ਖਰੀਦ ਕੀਤੀ ਜਾ ਰਹੀ ਹੈ, ਲੱਗਦਾ ਹੈ ਕਿਸਾਨਾਂ ਦੀ ਲੁੱਟ ਹੋ ਰਹੀ ਹੈ ਕਿਉਂਕਿ ਪੂਰਾ ਰੇਟ ਨਹੀਂ ਮਿਲ ਰਿਹਾ।
ਵੇਖੋ, ਇਹਦੇ ਤੇ CCI ਜਿਹੜੀ ਇੱਕ ਏਜੰਸੀ ਆ ਉਹ ਹੁੰਦੀ ਹੈ। ਥੋੜ੍ਹੇ ਦਿਨ ਪਹਿਲਾਂ ਮੈਂ ਪ੍ਰੈਸ ਕਾਨਫਰੰਸ ਵੀ ਕੀਤੀ ਸੀ, ਉੱਥੇ ਗੱਲ ਹੋਈ ਸੀ ਔਰ ਅਸੀਂ ਆਪਣੇ ਵੱਲੋਂ ਹਮੇਸ਼ਾ ਸੈਂਟਰ ਸਰਕਾਰ ਨੂੰ ਲਿਖਦੇ ਰਹਿੰਦੇ ਹਾਂ, ਉਹਨਾਂ ਨੂੰ ਰਾਬਤਾ ਕਾਇਮ ਰੱਖਦੇ ਹਾਂ ਵੀ ਤੁਸੀਂ ਖਰੀਦ ਸ਼ੁਰੂ ਕਰੋ।
Thank you sir.
ਰੁਪਏ ਦੀ ਮੰਗ ਕੀਤੀ ਗਈ ਸੀ। ਦੂਸਰੇ ਪਾਸੇ ਜਿਹੜੇ ਇੱਕ ਮੰਤਰੀ ਨੇ ਕਿਹਾ ਹੈਗਾ, ਇੱਕ ਨੇ ਬਰਮੇ ਮੰਤਰੀ ਨੇ ਕਿਹਾ ਹੈਗਾ ਵੀ 1600 ਕਰੋੜ ਰੁਪਏ ਸਿੱਧਾ ਸਰਕਾਰ ਨੂੰ ਨਹੀਂ ਦੇਵਾਂਗੇ, ਕਿਸਾਨਾਂ ਦੇ ਖਾਤਿਆਂ 'ਚ ਦੇਵਾਂਗੇ।
ਨਹੀਂ, ਅਸਲ ਵਿੱਚ ਗੱਲ 1600 ਕਰੋੜ ਰੁਪਈਆ ਤਾਂ ਨਾਮਾਤਰ ਮਾਇਆ ਬਣਦੀ ਹੈ ਜਾਂ ਉਹ ਰਾਸ਼ੀ ਬਣਦੀ ਹੈ। 20,000 ਕਰੋੜ ਰੁਪਈਆ ਦਾ ਅਸੀਂ ਉਹਨਾਂ ਨੂੰ ਆਖਿਆ ਸੀ ਪੈਕੇਜ ਘੱਟੋ ਘੱਟ ਹੋਵੇ, ਜਿਹਦੇ ਨਾਲ ਪੰਜਾਬ ਵਿੱਚ ਇੱਕ ਵਾਰੀ ਉਜਾੜਾ ਹੋ ਗਿਆ, ਮੁੜ ਵਸੇਬੇ ਦੇ ਲਈ ਜਿਹੜਾ ਕਿ 14,000 ਕਰੋੜ ਦੇ ਨੇੜੇ ਤਾਂ ਬਜਟ ਬਣਾ ਕੇ ਦਿੱਤਾ ਸੀ, ਇਹਨਾਂ ਤਾਂ ਨੁਕਸਾਨ ਹੋ ਗਿਆ, ਰੁੜ ਗਿਆ। ਇਸ ਨੂੰ ਫਿਰ ਮੁੜ ਸੁਰਜੀਤ ਕਰਨ ਦੇ ਲਈ ਹੋਰ ਵੀ ਲੋੜ ਆ ਤੇ ਇੰਨਾ ਚਾਹੀਦਾ। ਉਹ ਪ੍ਰਧਾਨ।